ਅੱਜ ਤੁਸੀਂ ਕਾਗਜ਼ ਦਾਖਲ ਕਰਕੇ ਆਏ ਹੋ, ਕਿਆ ਉਮੀਦ ਹੈ ਤੁਹਾਨੂੰ ਇੱਥੋਂ ਡੇਰਾਬੱਸੀ ਹਲਕੇ ਤੋਂ?
ਛੋਟੇ ਵੀਰ, ਡੇਰਾਬੱਸੀ ਹਲਕੇ ਦੇ ਲੋਕ ਨਹੀਂ, ਇਕੱਲੇ ਸਾਰੇ ਪੰਜਾਬ ਦੇ ਆਵਾਮ ਨੇ ਮਨ ਬਣਾ ਲਿਆ ਕਿ ਇਸ ਵਾਰ ਚੇਂਜ ਨਹੀਂ, ਕਿਉਂਕਿ ਰਵਾਇਤੀ ਪਾਰਟੀ ਤੋਂ ਸਾਰਾ ਪੰਜਾਬ ਦੁਖੀ ਹੈ। ਮੁਲਾਜ਼ਮ, ਕਿਸਾਨ, ਟਰਾਂਸਪੋਰਟਰ, ਇੰਡਸਟਰੀਅਲਿਸਟ ਅੱਜ ਬਹੁਤ ਬੁਰੀ ਤਰ੍ਹਾਂ ਮੰਦੀ ਦੀ ਮਾਰ 'ਚ ਹੈ। ਕਿੱਥੇ ਤੱਕ ਲੋਕ ਕਰੋਨਾ ਨੇ ਲੋਕਾਂ ਨੂੰ ਬਰਬਾਦ ਕਰਤਾ, ਦੂਜਾ ਇਹਨਾਂ ਰਾਜਨੀਤੀ ਪਾਰਟੀਆਂ ਦੇ ਆਗੂਆਂ ਨੇ ਬਹੁਤਾ ਮਾੜਾ ਹਾਲ ਕਰ ਦਿੱਤਾ।
ਕਿਆ ਮੁੱਦਾ ਹੋਏਗਾ ਤੁਹਾਡਾ ਇਲੈਕਸ਼ਨ?
ਅਸੀਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਚੱਲਾਂਗੇ, ਪੰਜਾਬ ਦਾ ਵਿਕਾਸ, ਡੇਰਾਬੱਸੀ ਹਲਕੇ ਦੇ ਵਿਕਾਸ।
ਡੇਰਾਬੱਸੀ ਹਲਕੇ 'ਚ ਪ੍ਰਦੂਸ਼ਣ ਦੀ ਮਾਰ ਸਭ ਤੋਂ ਜ਼ਿਆਦਾ ਹੈ। ਉਸ ਪਾਸੇ ਕਿਸੇ ਵੀ ਪਾਰਟੀ ਦੇ ਆਗੂ ਨੇ ਕੋਈ ਇੱਕ ਵੀ ਸ਼ਬਦ ਨਹੀਂ ਕੱਢਿਆ। ਕਿਆ ਕਹਿਣਾ ਚਾਹੋਗੇ ਤੁਸੀਂ? ਆਪ ਪਿੰਡਾਂ ਦੇ ਇਲਾਕੇ 'ਚ ਰਹਿੰਦੇ ਹੋ, ਤੁਹਾਡੇ ਵਾਲੇ ਪਾਸੇ ਈਸਾਪੁਰ ਪਿੰਡ ਆ, ਉੱਥੇ ਕੈਂਸਰ ਦੀ ਮਾਰ 'ਚ ਜਿੰਨੇ ਮਰੀਜ਼ ਹੈਗੇ ਆ, ਕਿਸੇ ਪਾਸੇ ਨਹੀਂ ਹੈ।
ਛੋਟੇ ਵੀਰ, ਜਿਹੜੀ ਤੁਸੀਂ ਪੋਲਿਊਸ਼ਨ ਦੀ ਗੱਲ ਕੀਤੀ ਹੈ, ਸੱਚਮੁੱਚ ਕਿਸੇ ਪਾਰਟੀ ਨੇ ਇਸ ਵੱਲ ਧਿਆਨ ਨਹੀਂ ਕੀਤਾ, ਲੇਕਿਨ ਅਸੀਂ ਟਾਈਮ ਟੂ ਟਾਈਮ ਇਹ ਗੱਲ ਨੂੰ ਚੱਕਦੇ ਰਹੇ ਹਾਂ, ਇਹਨਾਂ ਮੁੱਦਿਆਂ ਨੂੰ ਉਭਾਰਦੇ ਰਹੇ ਹਾਂ। ਤੁਹਾਡੇ ਵਰਗੇ ਪ੍ਰੈਸ ਵਾਲੇ ਵੀਰਾਂ ਦਾ ਐਡਾ ਧੰਨਵਾਦ ਮੈਂ ਕਰਦਾ ਕਿ ਹਰ ਰੋਜ਼ ਘੱਗਰ ਚੋਏ ਜਾ ਜਾ ਕੇ ਤੁਸੀਂ ਮੌਕੇ ਤੇ ਸਾਰੀ ਉਹ ਜਿਹੜੀ ਪਿਕਚਰ ਆ ਸਾਰੇ ਪੰਜਾਬੀਆਂ ਤੱਕ, ਅੱਖਾਂ ਤੱਕ, ਪੰਜਾਬੀਆਂ ਦੇ ਕੰਨਾਂ ਤੱਕ ਪਹੁੰਚਾਈ ਹੈ ਔਰ ਡੇਰਾਬੱਸੀ ਹਲਕੇ ਦੇ ਘਰ ਘਰ ਤੱਕ ਤੁਹਾਡੇ ਨਿਊਜ਼ ਪੇਪਰ, ਤੁਹਾਡੇ ਚੈਨਲਾਂ 'ਚੋਂ ਗਈ ਆ। ਇਸੇ ਕਰਕੇ ਪੰਜਾਬ ਦੇ ਲੋਕ ਸਾਰੇ ਪੋਲਿਊਸ਼ਨ ਨੂੰ ਲੈ ਕੇ, ਸਾਰੀਆਂ ਚੀਜ਼ਾਂ ਨੂੰ ਲੈ ਕੇ ਦੁਖੀ ਆ। ਆ ਬਦਲਾਅ ਪੰਜਾਬ ਦੇ ਲੋਕ ਚਾਹੁੰਦੇ, ਅੱਜ ਭਾਲਦੇ ਆ। ਔਰ ਖਾਸ ਕਰ ਮੇਰੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਅੱਜ ਆਮ ਆਦਮੀ ਪਾਰਟੀ ਯੂਥ ਵਲੰਟੀਅਰ ਜਿਹੜਾ ਜੁੜਿਆ, ਯੂਥ ਆਗੂ ਚਾਹੇ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਉਹ ਪਾਰਟੀਆਂ ਨੂੰ ਛੱਡ ਕੇ ਪਾਰਟੀ ਵਿੱਚ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣਾ ਚਾਹੁੰਦਾ। ਉਹ ਸੋਚ ਰਿਹਾ ਕਿ ਪੰਜਾਬ ਦੇ ਅੰਦਰ ਜਿੱਥੇ ਸਾਡੇ ਏਅਰ ਪੋਲਿਊਸ਼ਨ ਹੈ, ਵਾਟਰ ਪੋਲਿਊਸ਼ਨ ਹੈ, ਉੱਥੇ ਰਾਜਨੀਤੀ ਬੜਾ ਵੱਡਾ ਪੋਲਿਊਸ਼ਨ ਹੈ। ਉਸ ਪੋਲਿਊਸ਼ਨ ਨੂੰ ਕੱਢਣਾ ਸਾਡਾ ਮੇਨ ਮੁੱਦਾ ਰਹੇਗਾ।